ਇੱਕ ਵਾਰ ਦੀ ਗੱਲ ਆ ਵੀ ਕਿਤੇ ਵੀ ਤੁਸੀਂ ਗਲਤ ਚੀਜ਼ ਨਾਲ ਪੰਗਾ ਨਾ ਲਓ। ਜਿਹੜੀ ਚੀਜ਼ ਦਾ ਤੁਹਾਨੂੰ ਨਹੀਂ ਪਤਾ, ਗੁਰੂ ਤੋਂ ਵਿੱਦਿਆ ਲਓ, ਜੋ ਵੀ ਕਰਨਾ ਉਹ ਸਿੱਖੋ ਪਹਿਲਾਂ, ਫੇਰ ਟਰਾਈ ਕਰੋ। ਇੱਕ ਤਿੰਨ ਦੋਸਤ ਹੁੰਦੇ, ਤਿੰਨਾਂ ਦੋਸਤਾਂ ਵਿੱਚ ਇੱਕ ਬਹੁਤ ਦੋਸਤ ਜਿਹੜਾ ਹੁੰਦਾ ਸ਼ਰਾਰਤੀ ਹੁੰਦਾ। ਜਿਹੜੇ ਦੋ ਦੋਸਤ ਹੁੰਦੇ ਉਹਨਾਂ ਦੇ ਜਿਹੜੇ ਘਰ ਹੁੰਦੇ, ਜਿੱਦਾਂ ਮੰਨ ਲਓ ਇੱਕ ਦੂਜੇ ਪਾਸੇ ਟੱਪ ਸਕਦੇ। ਇੱਕ ਦੋਸਤ ਥੋੜ੍ਹਾ ਦੂਰ ਰਹਿੰਦਾ ਹੁੰਦਾ ਸੀਗਾ, ਦੂਰ ਰਹਿੰਦਾ ਸੀ। ਇੱਕ ਜਿਹੜਾ ਦੋਸਤ ਸੀ ਐਲਤੀ ਸੀ, ਉਹ ਜਾਣੀ ਕਿ ਪੁੱਠੇ ਸਿੱਧੇ ਕੰਮਾਂ ਨੂੰ ਬਹੁਤ ਸ਼ੇਰ ਸੀ। ਉਹਨੇ ਕੋ ਕਿਤਾਬਾਂ ਪੜ੍ਹਨੀਆਂ ਭੂਤਾਂ ਪ੍ਰੇਤਾਂ ਵਾਲੀਆਂ, ਇੱਦਾਂ ਕੋਈ ਬਹੁਤ ਕੁੜੀਆਂ ਕਾੜੀਆਂ ਦੇ ਚੱਕਰ 'ਚ ਉਹ ਬਹੁਤ ਪੈਂਦਾ ਹੁੰਦਾ ਸੀ। ਉਹ ਉਹਦੀ ਉਮਰ ਹੋਣੀ ਬਾਈ ਤੇਈ ਕੁ ਸਾਲ ਦੀ ਉਮਰ ਹੋਣੀ ਆ ਅਤੇ ਉਹ ਜਿਹੜੇ ਕਿਤਾਬਾਂ ਦੀ ਚੀਜ਼ਾਂ ਪੜ੍ਹੀਆਂ ਸੀ, ਉਹ ਕਹਿੰਦਾ ਮੈਂ ਟਰਾਈ ਕਰਕੇ ਦੇਖਦਾ। ਉਹਨੇ ਜਿਸ ਵੇਲੇ ਟਰਾਈ ਕੀਤੀ ਪਹਿਲੀ ਵਾਰੀ ਚੀਜ਼ ਬੁਲਾਉਣ ਨੂੰ, ਜਿੱਦਾਂ ਕਹਿੰਦੇ ਭੂਤ ਪ੍ਰੇਤ ਕੋਈ ਵੀ, ਉਹ ਨਹੀਂ ਦੂਆ ਹੋਇਆ, ਇੰਨਾ ਕਾਬਲ ਨਹੀਂ ਹੋਇਆ। ਉਹਨੂੰ ਉਹਨੂੰ ਲੱਗਿਆ ਵੀ ਹਲੇ ਮੇਰੇ 'ਚ ਥੋੜ੍ਹੀ ਦਿੱਕਤ ਆ, ਵੀ ਇੱਕ ਵਾਰੀ ਫਿਰ ਟਰਾਈ ਕਰਾਂ। ਉਹਨੇ ਦੂਜੀ ਵਾਰੀ ਫਿਰ ਟਰਾਈ ਕੀਤਾ, ਦੂਜੀ ਵਾਰੀ ਵੀ ਨਹੀਂ ਕੁਛ ਵੀ ਗੱਲ ਬਣੀ। ਇੱਦਾਂ ਕਰਦਾ ਉਹ ਘਰੇ ਹੀ ਕਰਦਾ ਹੁੰਦਾ ਸੀ। ਉਹ ਕਹਿੰਦਾ ਵੀ ਮੈਂ ਤੀਜੀ ਵਾਰੀ ਟਰਾਈ ਕਰੂੰਗਾ, ਵੀ ਮੈਂ ਤੀਜੀ ਵਾਰੀ ਸਫਲ ਹੋਊਂਗਾ, ਠੀਕ ਆ। ਅਤੇ ਉਹਦੇ ਘਰ ਦੇ ਚੱਲ ਜਾਂਦੇ, ਉਹ ਕਹਿੰਦੇ ਵੀ ਮੈਂ ਘਰ ਦੇ ਉਹਦੇ ਸਾਰੇ ਜਾਣੇ ਅਸੀਂ, ਉਹ ਕਹਿੰਦੇ ਵੀ ਅਸੀਂ ਜਾਣਾ ਥੋੜ੍ਹਾ ਲੰਮੇ ਰੂਟ 'ਤੇ, ਵੀ ਤੂੰ ਨਾਲ ਚੱਲ। ਉਹ ਕਹਿੰਦਾ ਵੀ ਮੇਰੀ ਸਿਹਤ ਖਰਾਬ ਆ, ਮੈਂ ਘਰੇ ਰਹਿਣਾ ਆ। ਗੁਆਂਢੀਆਂ ਦਾ ਦੋਸਤ ਵੀ ਘਰੇ ਹੁੰਦਾ ਆ ਅਤੇ ਉਹ ਘਰ ਦੇ ਸਾਰੇ ਉਹਨਾਂ ਦੇ ਚੱਲ ਜਾਂਦੇ ਆ। ਉਹ ਫਿਰ ਰਾਤ ਨੂੰ ਟਰਾਈ ਕਰਦਾ, ਇੱਦਾਂ ਕਰਦਾ ਹੁੰਦਾ ਵੀ ਰਾਤ ਨੂੰ ਜ਼ਿਆਦਾ ਟਰਾਈ ਕਰਦਾ ਹੁੰਦਾ। ਅਤੇ ਉਹਦਾ ਦੋਸਤ ਆ ਜਾਂਦਾ, ਉਹ ਦੋਸਤ ਫੋਨ ਕਰਦਾ ਘਰਦਿਆਂ ਨੂੰ ਵੀ ਮੁੰਡਾ ਸਾਡਾ ਰਾਜੂ ਕਿੱਥੇ ਆ? ਉਹ ਕਹਿੰਦੇ ਵੀ ਸਾਡੇ ਨਾਲ ਨਹੀਂ, ਉਹ ਘਰੇ। ਉਹ ਕਹਿੰਦਾ ਵੀ ਮੈਂ ਤਾਂ ਘਰ ਮੂਹਰੇ ਖੜ੍ਹਾ ਆ, ਵੀ ਘਰੇ ਤਾਂ ਜਿੰਦਾ ਲੱਗਿਆ। ਉਹ ਕਹਿੰਦੇ ਇੱਦਾਂ ਕਰ ਵੀ ਉੱਪਰ ਦੀ ਜਾ, ਵੀ ਤੂੰ ਉੱਪਰ ਹੋਣਾ। ਕਹਿੰਦੇ ਚੱਲ ਠੀਕ ਆ। ਉਹ ਤਿੰਨ ਦੋਸਤ ਹੁੰਦੇ ਆ, ਦੂਜੇ ਦੋਸਤ ਨੂੰ ਬੁਲਾ ਲੈਂਦਾ। ਦੂਜੇ ਦੋਸਤ ਨੂੰ ਬੁਲਾ ਕੇ ਅਤੇ ਛੋਟੀ ਜਿਹੀ ਹੁੰਦੀ ਗੈਬ, ਉਹਦੇ ਵਿੱਚ ਉਹ ਹਮੇਸ਼ਾ ਟੱਪਦੇ ਉਤਰਦੇ ਰਹਿੰਦੇ ਚੜ੍ਹਦੇ, ਉਹ ਕਰਦੇ। ਦੋਨੇ ਦੋਸਤ ਵੜ ਜਾਂਦੇ ਉੱਪਰ, ਉਹ ਦੇਖਦੇ ਜਾਣੀ ਕਿ ਜਿਹੜਾ ਮੰਜਾ ਹੁੰਦਾ ਉਹ 'ਤੇ ਨੰਗਾ ਪਿਆ ਹੁੰਦਾ, ਅੱਧਾ ਥੱਲੇ ਹੁੰਦਾ, ਅੱਧਾ ਉੱਤੇ ਹੁੰਦੇ, ਉੱਤੇ ਕੁਛ ਥੱਲੇ ਲਿਖਿਆ ਲੁਖਿਆ ਹੁੰਦਾ। ਉਹਦੀ ਜਾਣੀ ਕਿ ਜਿਹੜੀ ਪ੍ਰਤੀਕਿਰਿਆ ਹੁੰਦੀ ਉਹ ਸਾਰੀ ਹੋ ਗਈ ਹੁੰਦੀ ਆ। ਹੋਣ ਤੋਂ ਬਾਅਦ ਉਹਨੂੰ ਉਹ ਚੀਜ਼ ਮਿਲ ਵੀ ਗਈ ਹੁੰਦੀ ਆ। ਮਿਲਣ ਤੋਂ ਬਾਅਦ ਜਿਹੜੇ ਉਹਨੂੰ ਚੱਕਦੇ ਆ, ਉਹ ਜੋ ਅੱਗ ਉੱਗ ਜਲੀ ਹੁੰਦੀ ਉਹਨੂੰ ਸਾਰੀ ਨੂੰ ਜਾਲ ਜੂਲ ਕੇ ਥੱਲੇ ਸੁੱਟ ਦਿੰਦੇ ਜੋ ਵੀ ਸੀ ਲਟਰਮ ਪਟਰਮ। ਅਤੇ ਉਹ ਜਿਹੜਾ ਦੋਸਤ ਸੀ ਉਹਦਾ, ਉਹ ਇੱਦਾਂ ਅੱਖਾਂ ਉਹਦੀਆਂ ਅੱਧੀਆਂ ਖੁੱਲ੍ਹੀਆਂ ਸੀ ਅਤੇ ਅੱਧੀਆਂ ਬੰਦ ਸੀ, ਜਿਹੜਾ ਇਹ ਕਿਰਿਆ ਕੁਛ ਵੀ ਕਰਦਾ ਸੀਗਾ। ਜਿਹੜੇ ਕਰਦਾ ਸੀ ਅਤੇ ਉਹਨੂੰ ਚੱਕਦੇ, ਉਹ ਥੋੜ੍ਹਾ ਹੋਸ਼ ਜਿਹੇ 'ਚ ਆ ਜਾਂਦਾ। ਉਹ ਹੋਸ਼ 'ਚ ਆ ਕੇ ਦੱਸਦਾ ਵੀ ਥੋੜ੍ਹੀ ਹੋਸ਼ ਵੀ ਮੇਰੇ ਘਰਦਿਆਂ ਨਾਲ ਇਹ ਗੱਲ ਨਾ ਕਰੇ। ਉਹ ਕਹਿੰਦੇ ਠੀਕ ਹੈ, ਅਸੀਂ ਨਹੀਂ ਕਰਦੇ। ਉਹਦੇ ਦੋਸਤ ਜਿਹੜਾ ਇੱਕ ਹੁੰਦਾ ਉਹ ਟੱਪਣ ਲੱਗਦਾ, ਜਿੱਥੋਂ ਉਹ ਆਇਆ ਸੀਗਾ ਟੱਪਣ ਲੱਗਦਾ, ਜਿੰਨਾ ਗੈਪ ਉਹ ਹਮੇਸ਼ਾ ਟੱਪਣ ਦਿੰਦੇ ਆ, ਉਹਦੇ ਵਿੱਚ ਹੀ ਡਿੱਗ ਜਾਂਦਾ। ਪਤਾ ਨਹੀਂ ਕੀ ਚੱਕਰ ਪੈਂਦਾ, ਜਦੋਂ ਡਿੱਗ ਜਾਂਦੀ ਲੱਤ ਟੁੱਟ ਜਾਂਦੀ ਆ। ਉਹਦਾ ਦੂਜਾ ਦੋਸਤ ਚੱਕਦਾ, ਉਹਨੂੰ ਚੁੱਕ ਕੇ ਹੋਸਪਿਟਲ ਲੈ ਜਾਂਦਾ। ਦੂਏ ਦਿਨ ਉਹਦੇ ਘਰ ਆਉਂਦਾ ਜਿਹਨੇ ਉਹ ਕਿਰਿਆ ਕੁਛ ਵੀ ਕੀਤਾ ਹੁੰਦਾ। ਉਹਨੂੰ ਫਿਰ ਜਿਹਨੇ ਦੋਸਤ ਨੇ ਕੀਤਾ ਹੁੰਦਾ, ਉਹ ਕਹਿੰਦਾ ਵੀ ਮੇਰੇ ਘਰਦਿਆਂ ਨੂੰ ਇਹ ਗੱਲ ਕੋਈ ਨਾ ਕਰੀ, ਨਾ ਮੇਰੇ ਨਾਲ ਇਹ ਕੋਈ ਗੱਲ ਕਰੀ ਜੋ ਰਾਤੀ ਹੋਇਆ। ਉਹ ਕਹਿੰਦਾ ਚੱਲ ਠੀਕ ਆ। ਇਸ ਕਰਕੇ ਗੁੱਸੇ ਕਰਕੇ ਉਹ ਦੋਏ ਦੋਸਤ ਬੁਲਾਉਣਾ ਉਹਨੂੰ ਛੱਡ ਦਿੰਦੇ।
ਉਹ ਜਿਹਨੇ ਉਹ ਕਿਰਿਆ ਕੀਤੀ ਹੁੰਦੀ ਆ, ਉਹ ਕੀ ਕਰਦਾ, ਉਹਦੇ ਆਲੇ ਦੁਆਲੇ ਜਾਣੀ ਕਿ ਜਿਹੜੀ ਚੀਜ਼ ਉਹਨੇ ਬੁਲਾਈ ਹੁੰਦੀ ਉਹਦੇ ਘੁੰਮਣ ਲੱਗ ਪੈਂਦੀ ਆਲੇ ਦੁਆਲੇ। ਜਿਸ ਵੇਲੇ ਘੁੰਮਣ ਲੱਗ ਪੈਂਦੀ, ਉਹਨੂੰ ਪਤਾ ਲੱਗਣ ਲੱਗ ਪੈਂਦਾ। ਪਹਿਲਾਂ ਤਾਂ ਡਰਦਾ ਉਹ, ਕਿਉਂਕਿ ਉਹਨੂੰ ਪੜ੍ਹਿਆ ਹੁੰਦਾ ਨਾ ਉਹ ਚੀਜ਼ ਵੀ ਮਾੜਾ ਮੋਟਾ, ਪਹਿਲਾਂ ਤਾਂ ਡਰ ਲੱਗਣਾ ਆ। ਉਹ ਕਹਿੰਦਾ ਚੱਲ ਮੈਂ ਇੱਕ ਵਾਰੀ ਟਰਾਈ ਕਰਕੇ ਦੇਖਦਾ। ਉਹ ਟਰਾਈ ਕਰਦਾ, ਉਹ ਇਹ ਟਰਾਈ ਕਰਦਾ ਵੀ ਮੇਰੇ ਘਰ ਦੇ ਕਿੱਥੇ ਗਏ ਆ, ਅਤੇ ਉਹ ਸੱਚੀ ਘਰ ਦੇ ਉਹਦੇ ਉੱਥੇ ਗਏ ਹੁੰਦੇ ਆ। ਘਰਦਿਆਂ ਨੂੰ ਪੁੱਛਦਾ ਵੀ ਤੁਸੀਂ ਕਿੱਥੋਂ ਆਏ? ਉਹ ਕਹਿੰਦੇ ਅਸੀਂ ਇੱਥੋਂ ਆਏ ਹਾਂ। ਉਹ ਜੀ ਉਹਦੀ ਤਿੰਨ ਦੋ ਤਿੰਨਾਂ ਦਿਨਾਂ 'ਚ, ਚੌਂ ਦਿਨਾਂ, ਪੰਜਾਂ ਦਿਨਾਂ 'ਚ ਜਾਣੀ ਕਿ ਸਾਰਾ ਕੁਛ ਉਹਨੂੰ ਪਤਾ ਲੱਗਣਾ ਪੈਂਦਾ ਆਲੇ ਦੁਆਲੇ ਦਾ। ਰਹਿਣਾ ਉਹਨੇ ਘਰ 'ਚ ਬਹੁਤ ਘੱਟ ਰਹਿਣਾ। ਉਹ ਫਿਰ ਹੁਣ ਚੀਜ਼ ਜਿਹੜੀ ਉਹਦਾ ਪਹਿਰਾ ਹੱਦ ਨਾਲੋਂ ਵੱਧ ਗਿਆ ਸੀ, ਹੱਦ ਨਾਲੋਂ ਵੱਧ ਗਿਆ ਸੀ। ਉਹ ਚੀਜ਼ ਨੇ ਉਹ ਤੋਂ ਮੰਗਿਆ ਸੀ ਵੀ ਸਿਰਫ ਤੂੰ ਮੈਨੂੰ ਸਵੀਕਾਰ ਕਰਨਾ, ਵੀ ਕੋਈ ਵੀ ਤੇਰੇ ਨਾਲ ਕੁਛ ਵੀ ਨਹੀਂ, ਹ ਕਿਸੇ ਨੇ ਤੂੰ ਵਿਆਹ ਨਹੀਂ ਕਰਾ ਸਕਦਾ, ਕੁਛ ਵੀ ਨਹੀਂ, ਕਿਸੇ ਨੂੰ ਕੁਛ ਨਹੀਂ ਕਰ ਸਕਦਾ। ਅਤੇ ਉਹਨੇ ਮੰਗਾਂ ਮੰਗ ਲਈਆਂ। ਜਿਹੜੇ ਮੰਗ ਲਈਆਂ ਸੀ, ਉਹਦੀ ਇੱਕ ਦਿਨ ਮਾਤਾ ਉਹਨੂੰ ਕਹਿੰਦੀ ਵੀ ਤੂੰ ਬਹੁਤ ਸੁੱਕ ਗਿਆ, ਵੀ ਤੂੰ ਖਾਂਦਾ ਪੀਂਦਾ ਨਹੀਂ। ਉਹਨੂੰ ਜ਼ੋਰ ਨਾਲ ਜੱਫੀ ਆ ਕੇ ਪਾਉਂਦੀ, ਜੱਫੀ ਪਾਉਂਦੀ। ਉਸ ਚੀਜ਼ ਦਾ ਪਹਿਰਾ ਤਾਂ ਉਸ ਵੇਲੇ ਨਹੀਂ ਹੁੰਦਾ, ਕਿਉਂਕਿ ਉਸ ਚੀਜ਼ ਦਾ ਪਹਿਰਾ ਰਾਤ ਨੂੰ ਹੁੰਦਾ। ਰਾਤ ਨੂੰ ਹੋਣ ਦੇ ਬਾਵਜੂਦ ਜਿਹੜਾ ਦਾਦਾ ਹੁੰਦਾ ਉਹ ਕਿਤੇ ਘੁੰਮਦਾ ਘੁੰਮਦਾ ਉਹਦੇ ਕੋਲ ਆ ਜਾਂਦਾ ਆ। ਉਹਨੂੰ ਵੀ ਜਿੱਦਾਂ ਉਹ ਜੱਫੀ ਪਾਉਂਦਾ, ਉਹ ਚੀਜ਼ ਉਹਦੀ ਜਾਣੀ ਕਿ ਉਹਦਾ ਕੰਮ ਕਰ ਦਿੰਦੀ, ਉਹ ਰਾਤ ਨੂੰ ਮਰ ਜਾਂਦਾ। ਅਤੇ ਜਿਹੜਾ ਉਹਦਾ ਡੈਡੀ ਹੁੰਦਾ ਮੁੰਡੇ ਦਾ, ਉਹ ਵੀ ਘੁੰਮਦਾ ਹੁੰਦਾ। ਜਿਸ ਵੇਲੇ ਘੁੰਮਦਾ ਹੁੰਦਾ, ਉਹਨੂੰ ਵੀ ਰਾਤ ਨੂੰ ਦਿਖਣ ਲੱਗ ਪੈਂਦੀ ਚੀਜ਼ਾਂ ਘੁੰਮਦੀਆਂ, ਵੀ ਘਰੇ ਕੋਈ ਪ੍ਰੋਬਲਮ ਆ, ਵੀ ਮੁੰਡਾ ਵੀ ਮੇਰਾ ਅੱਗੇ ਤੋਂ ਅੱਗੇ ਸੁੱਕੀ ਜਾਂਦਾ। ਉਹ ਜਿਹੜੀ ਚੀਜ਼ ਹੁੰਦੀ ਉਹ ਰਾਤ ਨੂੰ ਨਾ ਗਲਤ ਕੰਮ ਕਰਦੀ ਹੁੰਦੀ ਆ ਕੇ। ਆਉਣਾ, ਆਪਣਾ ਕੰਮ ਕਰਨਾ, ਉਹ ਚਾਹੇ ਕਵੇ ਚਾਹੇ ਨਾ ਕਵੇ। ਅਗਲੀ ਨੇ ਹੁਣ ਵਰ ਲਿਆ ਸੀ, ਉਹ ਤਾਂ ਕਰਨਾ ਪੈਣਾ ਸੀ। ਜੋ ਇਹਨੇ ਮੰਗਿਆ ਉਹਨੂੰ ਦੇ ਦਿੱਤਾ। ਜਾਣੀ ਕਿ ਉਸ ਚੀਜ਼ ਦਾ ਪਹਿਰਾ ਦਿਨੇ ਹੁੰਦਾ ਸੀ, ਦਿਨ ਪਹਿਰਾ ਜਾਂ ਦੋ ਚਾਰ ਕਿਲੋਮੀਟਰ ਦੇ ਲਾਗੇ ਲਾਗੇ ਹੁੰਦਾ, ਵੀ ਦੂਰ ਤੱਕ ਨਹੀਂ ਹੁੰਦਾ ਸੀਗਾ। ਅਤੇ ਉਹਦੇ ਘਰਦਿਆਂ ਨੇ ਕਿਹਾ ਵੀ ਇਹ ਤਾਂ ਕੰਮ ਔਖਾ ਵੀ ਮੁੰਡੇ ਨੂੰ ਆਪਾਂ ਬਿਨਾਂ ਦੱਸੇ ਅਸੀਂ ਚੱਲ ਜਾਂਦੇ ਹਾਂ। ਉਹ ਮੁੰਡੇ ਨੂੰ ਬਿਨਾਂ ਦੱਸੇ ਅਤੇ ਜਾਂਦੇ ਆ। ਉਹਨਾਂ ਦਾ ਕੋਈ ਗੁਰੂ ਸੀ ਪੁਰਾਣਾ, ਉਹ ਮੱਥਾ ਟੇਕਦੇ ਹੋਣਗੇ। ਉਹ ਕਾਫੀ ਦੂਰ ਸੀ ਰਹਿੰਦਾ ਉੱਥੋਂ, ਕਿਉਂ ਕਨੈਕਸ਼ਨ ਟੁੱਟ ਗਿਆ ਸੀ ਉਸ ਚੀਜ਼ ਦਾ। ਉਹ ਰਾਤ ਨੂੰ ਜ਼ਿਆਦਾ ਚੀਜ਼ ਆਉਂਦੀ ਹੁੰਦੀ ਸੀ। ਉਹ ਜਾਂਦੇ ਵੀ ਗੁਰੂ ਨੂੰ ਵੀ ਇੱਦਾਂ ਇੱਦਾਂ ਵੀ ਮੁੰਡਾ ਸਾਡਾ ਇੱਦਾਂ ਹੋ ਗਿਆ। ਉਹ ਕਹਿੰਦਾ ਚਲੋ ਕੋਈ ਗੱਲ ਨਹੀਂ। ਉਹਨੂੰ ਕਹਿੰਦਾ ਵੀ ਮੁੰਡੇ ਨਾਲ ਗੱਲ ਕਰਾਓ। ਮੁੰਡਾ ਗੱਲ ਕਰਦਾ, ਹਾਂਜੀ। ਉਹ ਕਹਿੰਦਾ ਵੀ ਫੁੱਲ ਸਾਨੂੰ ਕਿਹੜਾ ਤੈਨੂੰ ਪਸੰਦ ਕਿਹੜਾ ਆ? ਆਪਾਂ ਕਹੀਦਾ ਰੋਜ਼ ਵਧੀਆ ਆ ਜਾਂ ਗੁਲਾਬ ਦਾ। ਉਹ ਕਹਿੰਦਾ ਮੈਨੂੰ ਪੋਸ ਦਾ ਰੋ ਵਧੀਆ ਪਸੰਦ। ਉਹਨੂੰ ਪਤਾ ਲੱਗਿਆ ਵੀ ਗਲਤ ਕੰਮ ਹੋਇਆ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਪੰਦਰਾਂ ਦਿਨਾਂ ਬਾਅਦ ਤੁਹਾਡੇ ਕੋਲ ਆਉਂਦਾ। ਉਹਨੇ ਹੈਦੇ ਜਿੱਦਾਂ ਮਰਜ਼ੀ ਪੰਦਰਾਂ ਦਿਨ ਲੰਘਾ ਲੈ। ਫਿਰ ਉਹਦਾ ਘ ਘਰੇ ਆਇਆ ਗੁਰੂ ਜਿਹੜਾ ਉਹ ਸੀ, ਉਹਨੇ ਢਾਲਾ ਢੂਲਾ ਕੀਤਾ, ਉਹ ਚੀਜ਼ ਭਜਾਈ। ਉਹ ਕਹਿੰਦਾ ਵੀ ਇਹਦਾ ਪੱਕਾ ਹੱਲ ਥੋੜ੍ਹੇ ਟਾਈਮ ਬਾਅਦ ਹੋਣਾ। ਜਾਣੀ ਕਿ ਉਹ ਤੋਂ ਪਹਿਰਾ ਹਟ ਗਿਆ ਸੀ। ਪਹਿਰਾ ਹੋਣ ਤੋਂ ਬਾਅਦ ਵਿੱਚ ਉਹਨੇ ਪੱਕਾ ਹੱਲ ਕੀਤਾ, ਬੁਲਾ ਬਲੂ ਕੇ ਸਾਰਾ ਕੁਛ ਸੈੱਟ। ਉਹਦਾ ਮੁੰਡੇ ਨੂੰ ਬੰਨ੍ਹਿਆ, ਬੰਨਣ ਕੀਤਾ ਚੰਗੀ ਤਰ੍ਹਾਂ। ਜਿੱਦਾਂ ਉਹਨੇ ਸਿੱਧੀ ਤਰ੍ਹਾਂ ਉਹ ਕੰਮ ਕੀਤਾ ਸੀ, ਉਹ ਪੁੱਠੀ ਤਰ੍ਹਾਂ ਕੰਮ ਕੀਤਾ, ਜਾਣੀ ਕਿ ਇਹਨੇ ਸਿੱਧੀ ਤਰ੍ਹਾਂ ਕੰਮ ਕਰਕੇ ਉਹ ਚੀਜ਼ ਭਜਾਈ ਤਾਂ ਮੁੰਡਾ ਬਚਿਆ। ਇਸ ਕਰਕੇ ਵਾਧੂ ਕਿਸੇ ਨਾਲ ਕੋਈ ਪੰਗਾ ਨਹੀਂ ਲੈਣਾ ਚਾਹੀਦਾ। ਸਿਰਫ ਪਹਿਲਾਂ ਆਪਣਾ ਗੁਰੂ ਤੋਂ ਸਿੱਖੋ, ਕੋਈ ਵੀ ਕੰਮ ਸਿੱਖਦੇ ਹਾਂ।